ਭਗਤ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਉਹਨਾਂ ਨੇ ਆਪਣੇ ਆਪ ਨੂੰ ਸਵਾਰਨ ਦੀ ਗੱਲ ਕੀਤੀ। ਸਤਿਗੁਰੂ ਕਹਿੰਦੇ ਹਨ, ਨਾਨਕ ਪਰਖੇ ਆਪ ਕਉ ਤਾਂ ਪਾਰਖ ਜਾਣ। ਅਸਲ ਪਾਰਖੂ ਤੂੰ ਤਾਂ ਏ ਜੇ ਤੂੰ ਆਪਣੇ ਆਪ ਦੀ ਪਰਖ ਕਰੇਂ। ਦੂਜੇ ਨੂੰ ਸਵਾਰਨ ਦੀ ਬਜਾਏ ਤੂੰ ਆਪਣੇ ਆਪ ਨੂੰ ਸਵਾਰੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਬਹੁਤ ਜ਼ਿਆਦਾ ਹਿੱਸਾ, ਸਾਧ ਸੰਗਤ ਜੀ, ਸਤਿਗੁਰਾਂ ਨੇ ਆਪਣੇ ਮਨ ਨੂੰ ਸੰਬੋਧਨ ਕਰਕੇ ਉਚਾਰਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ, ਖਾਸ ਕਰਕੇ ਭੋਗ ਦੇ ਸ਼ਲੋਕਾਂ ਦਾ ਪਾਠ ਜਦੋਂ ਆਪਾਂ ਕਰਦੇ ਹਾਂ ਤੇ ਇੱਕ ਪੰਕਤੀ ਬਾਰ-ਬਾਰ ਆਉਂਦੀ ਹੈ। ਸਤਿਗੁਰੂ ਕਹਿੰਦੇ ਹਨ, ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਜਾਂ ਸਤਿਗੁਰੂ ਕਹਿੰਦੇ ਹਨ, ਕਹੋ ਨਾਨਕ ਹਰ ਭਜ ਮਨਾ। ਮਨ ਸ਼ਬਦ ਜਿਹੜਾ ਹੈ, ਇਹ ਬਾਰ-ਬਾਰ ਆ ਰਿਹਾ ਹੈ। ਇਹਦਾ ਭਾਵ ਇੱਕ ਹੀ ਹੈ ਕਿ ਐ ਮਨੁੱਖ, ਤੂੰ ਦੂਜੇ ਨੂੰ ਸਮਝਾਉਣ ਦੀ ਬਜਾਏ ਕਿਤੇ ਆਪਣੇ ਮਨ ਨੂੰ ਸਮਝਾ ਲਵੇਂ ਤੇ ਕਿੰਨਾ ਚੰਗਾ ਹੋਵੇ। ਦੂਜੇ ਨੂੰ ਉਪਦੇਸ਼ ਦੇਣ ਦੀ ਬਜਾਏ ਤੂੰ ਆਪਣੇ ਆਪ ਨੂੰ ਉਪਦੇਸ਼ ਦੇ। ਦੂਜੇ ਨੂੰ ਸਵਾਰਨ ਦੀ ਬਜਾਏ ਤੂੰ ਆਪਣੇ ਆਪ ਨੂੰ ਸਵਾਰ। ਦੂਜੇ ਨੂੰ ਪਰਖਣ ਦੀ ਬਜਾਏ ਤੂੰ ਆਪਣੇ ਆਪ ਨੂੰ ਪਰਖ। ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਨੰਦ ਸਾਹਿਬ ਦੀ ਬਾਣੀ ਵਿੱਚ ਆਪਣੇ ਮਨ ਨੂੰ ਸੰਬੋਧਨ ਕਰਕੇ ਕਹਿੰਦੇ ਹਨ, ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ। ਹਾਲਾਂਕਿ ਗੁਰੂ ਅਮਰਦਾਸ ਸਾਹਿਬ ਜੀ ਦਾ ਮਨ ਐਸਾ ਨਹੀਂ ਕਿ ਉਹ ਰੱਬ ਦੇ ਨਾਲੋਂ ਉਹਨਾਂ ਦਾ ਮਨ ਕਿਤੇ ਦੂਰ ਹੋਵੇ, ਨਹੀਂ, ਪਰ ਸਤਿਗੁਰੂ ਫਿਰ ਵੀ ਕਹਿ ਰਹੇ ਹੈ, ਏ ਮਨ ਮੇਰਿਆ, ਆਪਣੇ ਮਨ ਨੂੰ ਕਹਿ ਰਹੇ ਹਨ। ਕਿਤੇ ਸਤਿਗੁਰੂ ਆਪਣੇ ਸਰੀਰ ਨੂੰ ਕਹਿੰਦੇ ਹਨ, ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਕਿਤੇ ਕੰਨਾਂ ਨੂੰ ਸੰਬੋਧਨ ਕਰਕੇ ਕਹਿੰਦੇ ਹਨ, ਏ ਸ਼ਰਵਣਾ ਹੋ ਮੇਰੇ ਹੋ, ਸਾਚੈ ਸੁਣਣੈ ਨੋ ਪਠਾਏ। ਕਿਤੇ ਅੱਖਾਂ ਨੂੰ ਸੰਬੋਧਨ ਕਰਕੇ ਕਹਿੰਦੇ ਹਨ, ਏ ਨੇਤਰ ਹੋ ਮੇਰੇ ਹੋ, ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇਹਦਾ ਭਾਵ ਇੱਕ ਹੀ ਹੈ ਕਿ ਐ ਮਨੁੱਖ, ਤੂੰ ਦੂਜੇ ਨੂੰ ਸਵਾਰਨ ਦੀ ਬਜਾਏ ਆਪਣੇ ਆਪ ਨੂੰ ਸਵਾਰ। ਪ੍ਰਥਮੇ ਮਨ ਪਰਬੋਧੈ ਆਪਣਾ, ਪਾਛੈ ਅਵਰ ਰੀਝਾਵੈ। ਇਹ ਸਾਧ ਸੰਗਤ ਜੀ ਗੁਰਮਤਿ ਦਾ ਸਿਧਾਂਤ ਹੈ ਕਿ ਤੂੰ ਦੂਜੇ ਨੂੰ ਸਵਾਰਨ ਦੀ ਬਜਾਏ ਆਪਣੇ ਆਪ ਨੂੰ ਸਵਾਰ। ਦੂਜੇ ਨੂੰ ਪਰਖਣ ਦੀ ਬਜਾਏ ਤੂੰ ਆਪਣੇ ਆਪ ਨੂੰ ਪਰਖ। ਆਪ ਸਵਾਰਹਿ ਮੈਂ ਮਿਲਹਿ। ਬੜੀ ਸੁੰਦਰ ਸਾਧ ਸੰਗਤ ਜੀ ਇੱਕ ਗਾਥਾ ਆਉਂਦੀ ਹੈ ਕਿ ਇੱਕ ਸਕੂਲ ਦੇ ਵਿੱਚ ਇੱਕ ਅਧਿਆਪਕ ਜਿੱਥੇ ਬੱਚਿਆਂ ਨੂੰ ਆਪਣਾ ਵਿਸ਼ਾ ਪੜ੍ਹਾਉਂਦਾ ਹੈ, ਉਹਦੇ ਨਾਲ ਹੀ ਉਹ ਹਰ ਰੋਜ਼ 5 ਮਿੰਟ ਕੱਢ ਕੇ ਬੱਚਿਆਂ ਨੂੰ, ਉਹਦੇ ਕੋਲ ਇੱਕ ਦੁਨੀਆ ਦਾ ਨਕਸ਼ਾ ਹੈ, ਉਸ ਨਕਸ਼ੇ ਦੇ ਉੱਪਰ ਦੁਨੀਆ ਦੇ ਸਾਰੇ ਦੇਸ਼ ਬਣੇ ਹੋਏ ਹਨ। ਬੱਚਿਆਂ ਨੂੰ ਨਕਸ਼ੇ ਦੇ ਬਾਰੇ ਉਹ ਜਾਣਕਾਰੀ ਦਿੰਦਾ ਹੈ। ਤੇ ਇਸ ਮੈਪ ਤੇ ਜਿੱਥੇ ਇੱਕ ਪਾਸੇ ਦੁਨੀਆ ਦਾ ਨਕਸ਼ਾ ਹੈ, ਦੂਜੇ ਪਾਸੇ ਮਨੁੱਖੀ ਤਸਵੀਰ ਬਣੀ ਹੋਈ ਹੈ। ਬੱਚਿਆਂ ਨੂੰ ਹਰ ਰੋਜ਼ ਉਹ ਮਨੁੱਖੀ ਤਸਵੀਰ ਦਿਖਾਉਂਦਾ ਹੈ। ਬੱਚੇ ਵੀ ਇੰਨੇ ਸਮਝਦਾਰ ਹੋ ਗਏ ਕਿ ਜਿੱਥੇ ਵੀ ਉਹ ਮਾਸਟਰ ਸਟਿੱਕ ਰੱਖਦਾ ਹੈ, ਉਸੇ ਵੇਲੇ ਦੱਸ ਦਿੰਦੇ ਆ ਕਿ ਇਹ ਕਿਹੜਾ ਦੇਸ਼ ਹੈ। ਅੱਜ ਜਦੋਂ ਸਾਰੇ ਵਿਸ਼ਿਆਂ ਦੀ ਪ੍ਰੀਖਿਆ ਹੋਈ ਤੇ ਮਾਸਟਰ ਨੇ ਇੱਕ ਹੋਰ ਵੀ ਪ੍ਰੀਖਿਆ ਲੈਣੀ ਚਾਹੀ ਹੈ। ਹਰ ਰੋਜ਼ ਦੇ ਵਾਂਗ ਉਸਨੇ ਬੱਚਿਆਂ ਨੂੰ ਉਹ ਨਕਸ਼ਾ ਖੋਲ੍ਹਿਆ ਹੈ, ਦੇਸ਼ਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ, ਨਕਸ਼ਾ ਪੜ੍ਹਾਇਆ ਹੈ। ਦੂਜੇ ਪਾਸੇ ਮਨੁੱਖੀ ਤਸਵੀਰ ਸੀ, ਤਸਵੀਰ ਵੀ ਵਿਖਾਈ, ਪਰ ਹਰ ਰੋਜ਼ ਵਾਂਗੂ ਅੱਜ ਉਸ ਨਕਸ਼ੇ ਨੂੰ ਵਲੇਟ ਕਰਕੇ ਸੰਭਾਲਿਆ ਨਹੀਂ, ਸਗੋਂ ਪਾੜ ਕੇ ਤੇ ਟੇਬਲ ਦੇ ਉੱਪਰ ਰੱਖ ਦਿੱਤਾ ਹੈ। ਟੁਕੜੇ ਟੁਕੜੇ ਕਰ ਦਿੱਤੇ ਉਹਦੇ। ਪਾੜ ਕਰਕੇ ਟੇਬਲ ਦੇ ਉੱਪਰ ਰੱਖ ਦਿੱਤਾ ਤੇ ਮਾਸਟਰ ਨੇ ਬੱਚਿਆਂ ਦੇ ਅੱਗੇ ਇੱਕ ਸਵਾਲ ਰੱਖਿਆ ਕਿ ਬੱਚਿਓ, ਇਸ ਨਕਸ਼ੇ ਨੂੰ ਜੋੜੋ। ਹੁਣ ਬੱਚੇ ਉੱਠੇ ਹਨ, ਸਾਰਿਆਂ ਬੱਚਿਆਂ ਨੇ ਵਾਰੋ-ਵਾਰੀ ਯਤਨ ਕੀਤੇ, ਪਰ ਸਫਲਤਾ ਨਾ ਮਿਲੀ, ਉਸ ਨਕਸ਼ੇ ਨੂੰ ਉਹ ਜੋੜ ਨਾ ਸਕੇ। ਆਖਰ ਇੱਕ ਵਿਦਿਆਰਥੀ ਉੱਠਿਆ ਹੈ। ਉਸਨੇ ਇੱਕ ਨਿਵੇਕਲੇ ਢੰਗ ਦੇ ਨਾਲ, ਆਪਣੇ ਵੱਖਰੇ ਤਰੀਕੇ ਦੇ ਨਾਲ ਉਸਨੇ ਨਕਸ਼ੇ ਨੂੰ ਜੋੜਨਾ ਕੀਤਾ। ਉਸਨੇ ਨਕਸ਼ੇ ਨੂੰ ਪੁੱਠੇ ਪਾਸਿਓਂ, ਜਿੱਧਰ ਮਨੁੱਖੀ ਤਸਵੀਰ ਬਣੀ ਹੋਈ ਸੀ, ਉਸ ਪਾਸਿਓਂ ਜੋੜਨਾ ਆਰੰਭ ਕਰ ਦਿੱਤਾ ਹੈ। ਸਿਰ ਦੇ ਨਾਲ ਸਿਰ ਜੋੜ ਦਿੱਤਾ, ਲੱਤਾਂ ਦੇ ਨਾਲ ਲੱਤਾਂ ਜੋੜ ਦਿੱਤੀਆਂ, ਹੱਥਾਂ ਦੇ ਨਾਲ ਹੱਥ ਜੋੜ ਦਿੱਤੇ, ਬਾਹਾਂ ਨਾਲ ਬਾਹਾਂ ਜੋੜ ਦਿੱਤੀਆਂ। ਜਦੋਂ ਮਨੁੱਖੀ ਤਸਵੀਰ ਬਣ ਗਈ ਤੇ ਉਸਨੇ ਨਕਸ਼ੇ ਨੂੰ ਸਿੱਧਾ ਕੀਤਾ, ਕੀ ਵੇਖਦਾ ਹੈ ਕਿ ਸਾਰੀ ਦੁਨੀਆ ਦਾ ਨਕਸ਼ਾ ਉਸੇ ਤਰ੍ਹਾਂ ਬਣ ਗਿਆ ਜਿਵੇਂ ਪਹਿਲੋਂ ਸੀ। ਸਾਰੇ ਦੇਸ਼ ਇੱਕ ਦੂਜੇ ਦੇ ਨਾਲ ਜੁੜ ਗਏ ਆ। ਮਾਸਟਰ ਨੇ ਉਸ ਬੱਚੇ ਨੂੰ ਸ਼ਾਬਾਸ਼ ਦਿੱਤੀ ਤੇ ਨਾਲ ਹੀ ਸਾਰੇ ਬੱਚਿਆਂ ਨੂੰ ਸਮਝਾਇਆ ਕਿ ਬੱਚਿਓ, ਇੱਕ ਬਹੁਤ ਵੱਡਾ ਗੁਰ ਹੈ। ਤੁਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ, ਇੱਕ ਦੇਸ਼ ਦੇ ਨਾਲ ਦੂਜੇ ਦੇਸ਼ ਨੂੰ ਜੋੜਨਾ ਚਾਹਿਆ, ਪਰ ਤੁਹਾਡੇ ਕੋਲੋਂ ਇਹ ਨਕਸ਼ਾ ਨਹੀਂ ਜੁੜਿਆ। ਇਸ ਬੱਚੇ ਨੇ ਦੇਸ਼ ਦੇ ਨਾਲ ਦੇਸ਼ ਨੂੰ ਜੋੜਨ ਦੀ ਬਜਾਏ ਸਗੋਂ ਮਨੁੱਖੀ ਤਸਵੀਰ ਨੂੰ ਜੋੜਿਆ ਤੇ ਦੂਜੇ ਪਾਸੇ ਦੇਸ਼ ਆਪਣੇ ਆਪ ਹੀ ਜੁੜ ਗਏ, ਸਾਰੀ ਦੁਨੀਆ ਆਪਣੇ ਆਪ ਹੀ ਜੁੜ ਗਈ। ਮਾਸਟਰ ਕਹਿਣ ਲੱਗਾ, ਬੱਚਿਓ, ਦੇਸ਼ਾਂ ਦੇ ਨਾਲ ਦੇਸ਼ਾਂ ਨੂੰ ਜੋੜਨਾ ਚਾਹੋਗੇ, ਬੜੀ ਔਖੀ ਗੱਲ ਹੈ, ਸਫਲਤਾ ਨਹੀਂ ਮਿਲੇਗੀ। ਦੁਨੀਆ ਨੂੰ ਜੋੜਨਾ ਚਾਹੋਗੇ, ਦੁਨੀਆ ਨੂੰ ਸਵਾਰਨਾ ਚਾਹੋਗੇ, ਬੜੀ ਔਖੀ ਗੱਲ ਹੈ, ਇਹਦੇ ਵਿੱਚ ਸਫਲਤਾ ਨਹੀਂ ਮਿਲਣੀ। ਪਰ ਦੁਨੀਆ ਨੂੰ ਸਵਾਰਨ ਦੀ ਬਜਾਏ, ਦੇਸ਼ਾਂ ਨੂੰ ਸਵਾਰਨ ਦੀ ਬਜਾਏ, ਦੇਸ਼ਾਂ ਨੂੰ ਜੋੜਨ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਜੋੜੋ, ਆਪਣੇ ਆਪ ਨੂੰ ਸਵਾਰੋ। ਜਦੋਂ ਆਪਣੇ ਆਪ ਨੂੰ ਸਵਾਰੋਗੇ ਤੇ ਦੂਜੇ ਪਾਸੇ ਦੁਨੀਆ ਆਪਣੇ ਆਪ ਹੀ ਸਵਰ ਜਾਵੇਗੀ, ਦੇਸ਼ ਆਪਣੇ ਆਪ ਹੀ ਸਵਰ ਜਾਣਗੇ, ਇਹ ਸਾਰਾ ਸੰਸਾਰ ਹੀ ਬੇਗਮਪੁਰਾ ਸ਼ਹਿਰ ਬਣ ਜਾਵੇਗਾ।
ਸਤਿਗੁਰੂ ਕਹਿੰਦੇ ਹਨ, ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਪਰ ਸਾਧ ਸੰਗਤ ਜੀ, ਅਫਸੋਸ ਕਿ ਮਨੁੱਖ ਆਪਣੇ ਆਪ ਨੂੰ ਸਵਾਰਨ ਦੀ ਬਜਾਏ, ਆਪਣੇ ਆਪ ਨੂੰ ਜੋੜਨ ਦੀ ਬਜਾਏ ਇਹ ਦੂਜੇ ਨੂੰ ਸਵਾਰਨ ਦਾ ਯਤਨ ਕਰਦਾ ਹੈ, ਇਹ ਦੂਜੇ ਨੂੰ ਜੋੜਨ ਦਾ ਯਤਨ ਕਰਦਾ ਹੈ। ਇਹ ਦੂਜੇ ਆਪਣੇ ਆਪ ਉਪਦੇਸ਼ ਗ੍ਰਹਿਣ ਕਰਨ ਦੀ ਬਜਾਏ ਦੂਜੇ ਨੂੰ ਉਪਦੇਸ਼ ਦੇਣਾ ਜ਼ਿਆਦਾ ਚੰਗਾ ਸਮਝਦਾ ਹੈ। ਪਰ ਭਗਤ ਕਬੀਰ ਸਾਹਿਬ ਜੀ ਕਹਿੰਦੇ ਹਨ, ਕਬੀਰ ਅਵਰ ਹੈ ਕਉ ਉਪਦੇਸ਼ ਤੇ, ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰਾਖਤੇ, ਖਾਇਆ ਘਰ ਕਾ ਖੇਤ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਭਗਤ ਫਰੀਦ ਸਾਹਿਬ ਜੀ ਕਹਿੰਦੇ ਹਨ, ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਐ ਮਨੁੱਖ, ਤੂੰ ਦੂਜੇ ਨੂੰ ਸਵਾਰਨ ਦੀ ਬਜਾਏ ਆਪਣੇ ਆਪ ਨੂੰ ਸਵਾਰ।